ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਜੇ? ਅਠਾਈ ਜੂਨ ਦੋ ਹਜ਼ਾਰ ਚੌਵੀ, ਸਵੇਰੇ ਸਵੇਰ ਆ ਗਏ ਆਪਾਂ ਕੰਮ ਤੇ ਅੱਜ ਸਾਢੇ ਛੇ ਹੀ। ਤੇ ਅੱਜ ਚੱਲਣ ਲੱਗਾ ਵਾ ਕੰਮ ਸੈਕੰਡ ਫਲੋਰ ਦਾ। ਲਓ ਜੀ, ਮੁੰਡੇ ਰੈਮ ਬੋਰਡ ਇਕੱਠਾ ਕਰਕੇ ਉੱਪਰ ਲੈ ਕੇ ਜਾਂਦਾ ਇਹ ਨਹੀਂ। ਹਾਂਜੀ ਗੁਰਪ੍ਰੀਤ ਸਿੰਘ।
ਹਾਂਜੀ, ਗੁੱਡ ਮਾਰਨਿੰਗ ਸਰ।
ਹਾਂਜੀ ਬਾਈ ਜੀ। ਤੇ ਰਿਮ ਬੋਰਡ ਚੱਲ ਰਿਹਾ, ਉੱਤੇ ਜਾ ਰਿਹਾ ਵਾ। ਤੇ ਹੁਣ ਇਹਦੇ ਸਾਈਡਾਂ ਤੇ ਰੈਮ ਬੋਰਡ ਲਗਾ ਕੇ ਚਾਰ ਚੁਫੇਰੇ ਹੀ ਇਦਾਂ ਇਦਾਂ ਬਾਉਂਡਰੀ ਤੇ, ਫਿਰ ਉਸ ਤੋਂ ਬਾਅਦ ਆਪਾਂ ਇਹ ਜੋਸ ਪਾਉਣੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਉੱਪਰ ਦਾ ਹਾਲ ਚਾਲ। ਹੈਂ, ਉਹ ਸਾਰਾ ਸਮਾਨ ਜਿਹੜਾ ਵਾ ਇਹ ਉੱਪਰਲੇ ਫਲੋਰ ਦਾ ਆ ਗਿਆ, ਸਾਰੀ ਲੱਕੜ ਉੱਪਰਲੇ ਫਲੋਰ ਤੇ ਜਾਊਗੀ ਇਹ। ਦੇਵਨ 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 ਸਾਰਾ ਕੁਝ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ ਹੁਣ। ਹਾਂਜੀ ਮਿੱਤਰੋ, ਰੈਮ ਬੋਰਡ ਲੱਗ ਰਿਹਾ ਵਾ। ਕਾ ਬੈਠਾ ਜੋ ਲੋਕੇ, ਓਏ ਹੈਲੋ ਹਾਈ ਕਰ।
ਹੈਲੋ ਹਾਈ ਕਰਨੀ, ਹੱਥ ਦੇ ਬੈਠੇ ਆਪਾਂ।
ਡਰ ਡਰੀ ਜਾਂਦਾ।
ਡਰਨਾ ਡਰਨਾ।
ਇੱਕ ਮਿੰਟ, ਕੈਮਰਾ ਘੁਮਾ ਕੇ ਦਿਖਾਉਣਾ ਤੁਹਾਨੂੰ। ਹਾਂਜੀ, ਸੇ ਹੈਲੋ। ਪੂਰੇ ਹਾਈ ਰਿਸਕ 'ਚ ਚੱਲ ਰਹੇ ਆਪਾਂ, ਦੇਖੋ ਕੱਲ ਹੀ ਅਜੇ।
ਇੱਧਰ ਆਵੇ ਆਵੇ,
ਦੇਖੋ ਜੀ ਦੇਖੋ, ਪੂਰੇ ਟੌਪ ਲੈਵਲ ਦਾ ਰਿਸਕ ਚੱਲ ਰਿਹਾ ਵਾ।
ਦੇਖ ਰਿਹਾ
ਇੱਕ ਉਹ ਟੀਮ ਲੱਗੀ ਆ। ਹੈਲੋ ਮੈਕਸੀਕਨ ਗਾਇ
ਅਗਲੇ ਨੂੰ ਕੁੜੀ ਆਂਦੀ ਇਹਨਾਂ ਦੀ, you are Mexican guy.
You ਆਹੋ, ਕਹਿੰਦੇ you from Mexico? ਕਹਿੰਦਾ ਨੋ ਨੋ ਇੰਡੀਆ। ਇਹਨੇ ਟੋਪੀ ਲਾਈ ਫਿਰ ਪਛਾਣਿਆ ਉਹਨਾਂ ਨੇ। ਓਏ ਹੈਲੋ, ਵੇਂਦਾ ਹੀ ਨਹੀਂ, ਆਨੂੰ ਨਹੀਂ ਵੇਂਦਾ ਹੁਣ।
ਅੱਛਾ ਉਹ ਮੈਕਸੀਕਿਆ।
ਆ ਵੇਖਿਆ, ਹੁਣ ਪਤਾ ਲੱਗਾ ਹੀ, ਹੁਣ ਪਤਾ ਲੱਗਾ ਪੰਜਾਬੀ ਆ। ਓ ਯਾਰ ਹਾਂਜੀ,
ਓਏ ਓਏ ਰਹਿਣ ਦੇ ਫਿਰ।
ਓਏ ਓਏ ਓਏ, ਪੁੱਠੇ ਕੰਮ ਨਹੀਂ ਕਰਨੇ। ਚਲੋ ਵੀ ਮਿੱਤਰੋ, ਇੱਥੇ ਹੁਣ ਆਪਾਂ ਫੱਟੇ ਪਾ ਕੇ ਤੁਹਾਨੂੰ ਫਿਰ ਮਿਲਦੇ ਆਂ। ਵੇਖੀ ਚਲੋ, ਇਦਾਂ ਕੰਮ ਚੱਲਦੇ ਜੇ। ਮੁੰਡੇ ਐਲ ਵੀ ਐਲ ਲਈ ਆਉਂਦੇ ਆ ਤੇ ਜ਼ੋਰ ਜ਼ਬਰਦਸਤੀ ਵਾਲਾ ਕੰਮ ਹੋਇਆ ਪਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੈਂਗਰ ਅੜ ਗਿਆ।
ਓਏ ਹਰਸ਼, ਤੂੰ ਪਿੱਛੋਂ ਇੱਧਰ ਨੂੰ ਲੈ ਕੇ ਜਾਈਂ।
ਆ ਗਏ ਆ ਗਏ। ਟੇਢਾ ਕਰ ਲਓ ਟੇਢਾ। ਹਾਂ ਸ਼ਾਬਾਸ਼।
ਓਏ ਉੱਥੇ ਪਏ ਆ ਹੈਗੇ ਪਿਆ, ਇੱਕ ਹੋਰ ਹੈਗਾ ਪਿਆ, ਰੁਕ ਜਾ ਮੈਂ ਦੱਸਦਾ ਤੈਨੂੰ। ਲਓ ਜੀ, ਦੋ ਦੋ ਜੋ ਆਪਣੇ ਆ ਗਏ ਐਲ ਵੀ ਐਲ ਛੱਤ ਤੇ। ਹੁਣ ਜੋੜ ਕੇ ਤੇ ਇਹਨਾਂ ਨੂੰ ਆਪਾਂ ਪਾ ਦੇਣਾ ਸ਼ਾਵਰ ਡਾਊਨ ਕਰਨ ਵਾਸਤੇ। ਲਓ ਜੀ, ਲਓ ਵੀ ਆਹ ਮੁੰਡਾ ਨੇਲ ਨੇਲ ਵੇਖੋ ਪੁੱਟਣ ਦਿਆ, ਅੱਧਾ ਘੰਟਾ ਹੋ ਗਿਆ। ਓਏ ਆ ਕੀ ਓਏ, ਪੁੱਟ ਪੁੱਟ, ਅੱਧਾ ਘੰਟਾ ਹੋ ਗਿਆ ਨੇਲ ਹੀ ਪੁੱਟੀ ਗਿਆ ਕੇ ਠੋਕ ਹੀ ਦਿੱਤੀ। ਗੋਪੀ ਬੇਟਾ ਇਦਾਂ ਨਹੀਂ।
ਉਹ ਲੈ ਕੇ ਆ ਗਿਆ ਇਹ ਫੱਟੇ ਪਤਾ
ਓਏ ਆਂਦਾ ਏ ਅੱਧੇ ਘੰਟੇ ਮੈਂ ਚਾਰ ਬਲੌਗ ਲਾਤੇ ਆ। ਇਹ ਕਹੋ ਜੋ।
ਚੁਰਾਸੀ ਵਨ ਅੱਠ ਚੁਰਾਸੀ ਵਨ ਅੱਠ ਸਾਢੇ ਤਿੰਨ
ਬਾਹਰ ਨਿਕਲ ਜਾਂਦੇ ਆ।
ਸਾਢੇ ਤਿੰਨ ਵਾਲੇ ਪੱਟੇ ਵੱਢਦੇ ਨੇ।
ਹਾਂ ਗੋਪੀ ਬੇਟਾ ਸਿੱਖ ਲਿਆ ਓਏ?
ਲੋਕ ਵੱਡੇ ਆ ਸਾਰੀ ਸਾਰੀ ਬਾਹਰ ਦਾ ਬਲੌਗ ਆ ਪਰਲੇ ਕੁੱਤਿਆਂ ਨੂੰ।
ਗੁਰਪ੍ਰੀਤ ਓਏ, ਓ ਗੋਪੀ ਸਿੱਖ ਲਿਆ? ਚਲੋ ਜੀ। ਲਓ ਵੀ ਮਿੱਤਰੋ, ਪਾਰਟੀ ਚੱਲਣ ਦੀ, ਮੇਰੇ ਸੁਪਰਵਾਈਜ਼ਰ ਬਣਤੇ।
ਨਹੀਂ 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 ਨਹੀਂ, ਇਹ ਪਾਰਟੀ ਦਾ ਅੰਕਲ ਜੀ ਨੇ ਕਰੀ ਆ।
ਮੈਂ ਮੈਂ ਵੀਡੀਓ ਬਣਾ ਲਈ, ਮੁੜ ਕੇ ਨਾ ਮੁੱਕਰਨਾ।
ਮੇਰੇ ਵੀਰ, ਉਹ
ਨਹੀਂ ਨਹੀਂ,
ਇੱਕ ਮਿੰਟ।
ਕਰੋ, ਆਰਡਰ ਮਾਰੋ।
ਬਲੌਗਰ ਇੰਨਾ ਗਿਰ ਗਿਆ, ਨਾਲੇ ਬਲੌਗ ਚੋਂ ਪੈਸੇ ਭਾਲਦਾ, ਨਾਲੇ ਉਹਦੇ ਚੋਂ, ਫੇਰ ਵੀ ਨਹੀਂ ਪੈਸੇ, ਫੇਰ
ਉਹ ਨਹੀਂ ਨਹੀਂ, ਉਹ
ਬਲੌਗਰ ਸਾਹਿਬ ਜਮਾਂ ਹੀ ਤੂੰ ਕੋਈ ਸਾਹਿਬ।
ਵੀ ਨਹੀਂ ਪਾਉਂਦਾ।
ਨਹੀਂ ਨਹੀਂ, ਪਾਰਟੀ ਤਾਂ ਆਪਾਂ ਜੇ ਸ਼ੁਰੂ ਕਰਨੀ ਹੈ ਤਾਂ ਸਟਾਰਟਰ ਹੈ ਆਪਣਾ,
ਐਂ ਕਹਿ ਸਕਦਾ, ਇਹ ਤਾਂ ਗੁਲਾਬ ਜਾਮਣਾਂ ਆਈਆਂ ਨਹੀਂ ਹੁੰਦੀਆਂ ਵਿਆਹ 'ਚ ਪਹਿਲਾਂ।
ਹਨਾ? ਕਿਉਂ ਇੰਦਰਵੀਰ?
ਆਹ ਇਹ ਮੱਛੀ ਤਾਂ ਹੋਣੀ ਆ।
ਇਹ ਆਪਣਾ ਵੀਰ ਇੰਦਰਵੀਰ ਜਿਹੜਾ ਘੱਟ ਹੀ ਦਿਖਦਾ ਤੁਹਾਨੂੰ ਵਲੋਗਾਂ 'ਚ, ਇਹ ਬਾਈ ਸੀਰੀਅਸ ਜ਼ਿਆਦਾ ਰਹਿੰਦਾ।
ਕੀ ਤਮੰਨਾ ਹੈ ਤੇਰੀ, ਹੈ ਤੇਰੀ ਤਮੰਨਾ ਹੈ।
ਇੱਧਰ ਆ ਮੈਕਸੀਕਨ ਗਏ, ਦੱਸ ਇੱਧਰ ਕੋਈ ਵਿਚਾਰ ਦੇ, ਕੀ ਖਾਣਾ ਪਾਰਟੀ 'ਚ ਦੱਸੋ।
ਦੱਸ ਯਾਰ
ਫਿਰ ਆਪਾਂ ਆਰਡਰ ਵੀ ਕਰਨਾ ਵਾ ਵੱਡਾ, ਆਪਾਂ ਆਰਡਰ ਆਰਡਰ ਆਪਣਾ ਵੱਡਾ ਹੋਣਾ ਵਾ।
ਉਹ ਦੇਖ ਭੈਣ ਦੀਆਂ ਜੀਣੇ ਕੀ
Water chicken,
ਵਾਹ,
ਤਮੰਨਾ ਹੈਗੀ ਸਾਡੀ ਤਾਂ,
water chicken, water chicken,
ਸਾਡੀ ਤਾਂ ਜੀਣੇ ਕੀ ਤਮੰਨਾ ਹੈ।
ਆਹ ਬੰਦਾ ਸਾਡਾ ਕਹਿੰਦਾ ਕਿਹੜਾ ਚਿਕਨ ਖਾਣਾ ਓਏ?
ਬੜਾ ਤਗੜਾ ਬੰਦਾ ਸਾਲਾ।
butter water chicken.
ਵਾਹ,
ਹਾਂ, ਇਹਨੂੰ ਦਿਖਾਇਆ ਸੰਦੀਪ ਨੂੰ, ਕਿਹਾ ਆਰਡਰ ਕਰ ਦੇ ਸਾਡੇ ਖਾਤਰ।
ਆ ਓਏ ਦੱਸ ਓਏ।
ਹੈਗਾ ਦੁੱਧ ਜਾਂ ਹੋਰ ਖਾਵਾਂਗੇ।
ਲਓ ਮਿੱਤਰੋ, ਹੁਣ ਤੁਹਾਨੂੰ ਮਿਲਦੇ ਆ ਅਗਲੇ ਪਾਰਟੀ ਵਾਲੇ ਵਲੌਗ 'ਚ।
ਇਹ।
ਕੀ ਇਹ ਕੱਲਾ ਹੀ ਸਲਾਮਾਂ ਦੇਈ ਜਾਂਦਾ ਕੀ? ਉਹ ਕਿਹੜੀ ਰਸੋਈ, ਉਹ ਕਿਹੜੀ ਰਸੋਈ ਓਏ, ਉਹ ਕਿਹੜੀ ਰਸੋਈ?
ਸਲਾਹ ਤੇ ਚੱਲੋ ਫਰੇਮਿੰਗ ਦੇ ਉਹ ਯਾਰ ਬੱਬੂ ਯਾਰ, ਗੱਡੀ ਦਾ ਸੱਸ ਮਾਰ ਆਪਣੇ
ਇੱਧਰ ਆ ਸਾ, ਇੱਧਰ ਆ ਜਰਾ।
ਵੀਹ ਪੀਪਲਾਂ, ਵੀਹ ਵੀਹ ਪੀਪਲਾਂ ਤੇ ਬਟਰ ਚਿਕਨ।
ਮਾਰਾ ਜਦੋਂ ਬਾਰਡਰ ਚਿਕਨ ਖਾਊ।
ਉਹ ਵੀਹ ਪੀਪਲਾਂ, ਓ ਯਾਰ।
ਸੰਦੀਪ ਨਾ ਉਹ ਬਾਈ ਬਹਿੰਦਾ।
ਚੱਲ ਆ ਜਾ,
ਨਹੀਂ, ਉਹਦੇ ਨਾਲ ਹੁਣ ਸਮਾਨ ਲੈਣ ਕਿਹੜਾ ਜਾਂਦਾ?
ਦੋ ਜਣੇ ਚੱਲ ਜਾਓ ਸਮਾਨ ਗੱਡੀ ਕਿਹੜਾ ਲੱਗਦੀ
ਚੱਲ ਆ ਜਾ ਤੂੰ, ਚੱਲਦੇ ਆਪਾਂ। ਆ ਲੈ ਜਾਓ ਹਰਸ਼ੂ।
ਜਾ ਭੱਜ ਜਾ, ਨਹੀਂ ਤੁਸੀਂ ਰਹਿਣ ਦਿਓ।
ਓਏ ਆ ਜਾ, ਓਏ ਆ ਜਾ, ਚੱਲਦੇ ਆ ਉੱਥੇ, ਮੁੜ ਕੇ ਆਪਸ਼ਨਾਂ ਨਹੀਂ ਪਤਾ ਲੱਗਣੀਆਂ ਫਿਰ। ਚਲੋ ਜੀ, ਪਾਰਟੀ ਦੇ ਲਈ ਆਪਸ਼ਨ ਨਹੀਂ ਲੱਭਣ ਦੇ ਵੀ ਖਾਣਾ ਕੀ। ਤੂੰ ਨਾ ਲਓ ਵੀ ਮਿੱਤਰੋ, ਬੜਾ ਕੁਝ ਸਲਾਮਾਂ ਸਲੂਮਾਂ ਕਰਕੇ, ਕਿਤੇ ਕੁਛ ਕਿਤੇ ਕੁਛ।
ਸੁਪਰਵਾਈਜ਼ਰ ਸਾਹਿਬ ਨੂੰ ਭਾਈ ਪਾਰਟੀ ਕੀਤੀ ਗਈ ਪਕੌੜਿਆਂ ਦੀ, ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਸਾਡੇ ਲਈ ਪਾਰਟੀ ਕਰੀ, ਪਕੌੜੇ ਪਕੌੜੇ ਲਿਆਂਦੇ ਆ।
ਮੁੰਡਿਆਂ ਦੀਆਂ ਰਹਿ ਰਹਿ ਹੀ ਬਹੁਤ ਜ਼ਿਆਦੀਆਂ ਹੋ ਜਾਂਦੀਆਂ, ਰਲਦੀਆਂ ਨਹੀਂ ਆ।
ਉਹ ਨਹੀਂ ਕਹਿੰਦੇ ਹੁੰਦੇ ਮੁੰਡਾ ਤਾਂ ਰੂੜੀ 'ਚ ਡਿੱਗ ਪਿਆ, ਹੁਣ ਅਸੀਂ ਰੂੜੀ 'ਚ ਡਿੱਗ ਪਏ, ਸਮਝ ਲਓ।
ਹਾਂ ਵੀ ਇੱਧਰ ਸਿੱਧਾ ਹੋ ਕੇ ਲੱਗਾ ਪਕੌੜਿਆਂ ਨੂੰ, ਇਹਨੂੰ ਧਿਆਨ ਨਹੀਂ ਆ।
ਸਿੱਧਾ ਕਿਤੇ ਪਤਾ ਨਹੀਂ, ਪਰ ਉਹ ਬੰਦੇ ਵੱਲ ਕੈਮਰਾ ਕਰ ਬਾਈ ਆਂਦੇ ਉਹ ਤੋਂ ਡੇਢ ਸੌ ਡਾਲਰ ਸੱਤ ਜਣੇ ਦਸ ਜਣੇ ਰੋਟੀ।
ਜਿਉਂ ਸਾਬੇ ਤੋਂ ਲੈ ਕੇ
ਉਹ ਕਹਿੰਦੇ ਭਾਈ ਬੋਕੀ ਹਫਤਾ ਪਹਿਲਾਂ ਪਹਿਲਾਂ ਕਰਨਾ ਪੈਂਦਾ।
ਹਾਂ,
ਹਾਂ,
ਇੰਨੇ ਆਹੋ,
ਵੀਹ ਪੀਪਲ, ਵੀਹ ਪੀਪਲ, ਵੀਹ ਪੀਪਲ, ਡੇਢ ਸੌ ਡਾਲਰ ਵੀਹ ਪੀਪਲ।
ਇਹ ਵੀ ਵੇਖੋ।
ਇਹ ਇਹ ਬੰਦਾ ਕਹਿੰਦਾ ਡੇਢ ਸੌ ਡਾਲਰਾਂ 'ਚ ਵੀਹ ਪੀਪਲਾਂ ਨੱਚ ਜਾਂਦੀਆਂ।
ਇਹਦੇ ਕਰਕੇ ਪਕੌੜੇ ਖਾਣੇ ਪੈ ਗਏ।
ਆ ਬੈਠਾ ਵੇ, ਆਪਣੇ ਵਲੌਗ ਵੇਖੀ ਜਾਂਦੇ ਮੁੰਡੇ, ਕਹਿੰਦੇ ਆਪੇ ਹੀ ਆਪੇ ਹੀ ਵਿਊ ਵਧਾਈ ਜਾਂਦੇ ਆ।
ਵਿਊ ਵਧਾਉਣ ਨੂੰ ਫਿਰਦੇ ਆ ਆਪਦੇ।
ਆਹ ਵਧੀਆ।
ਚਲੋ ਜੀ, ਪਕੌੜਿਆਂ ਦੇ ਅਖੀਰ ਤੇ ਪਕੌੜਿਆਂ ਤੇ ਆ ਗਏ ਮੁੰਡੇ, ਕਹਿੰਦੇ ਪਕੌੜਿਆਂ ਨਾਲ ਰੱਜਾਂਗੇ
ਤੁਸੀਂ ਵੀ ਦੇਖ ਲਿਆ ਕਰੋ। ਅੱਜ ਲੱਗ ਗਿਆ ਮੁੰਡਿਆਂ ਦਾ ਮੈਚ, ਕਹਿੰਦੇ ਗੁੱਟ ਛਡਾਉਣਾ।
ਤੇ ਨਜ਼ਾਰੇ ਲਾ ਰਹੇ ਆ। ਕੱਲ ਨੂੰ ਹੁਣ ਲਾਵਾਂਗੇ ਆਪਾਂ ਰਗੜਾ ਰੁਗੜਾ ਤੇ ਫੇਰ ਬਣਾਵਾਂਗੇ ਵਲੌਗ, ਤੇ ਮਿਲਦੇ ਆ ਫਿਰ ਮਿੱਤਰੋ। ਸ਼ੇਅਰ ਸ਼ੂਰ ਕਰਦਿਆ ਕਰੋ ਅੱਗੇ ਤੋਂ ਅੱਗੇ। ਹਾਂ ਵੀ ਕੋਈ ਦੁਨੀਆਦਾਰੀ ਨੂੰ ਕੋਈ ਦੇਣਾ ਹੋਵੇ ਉਪਦੇਸ਼ ਜਾਂਦੀ ਵਾਰ ਦਾ।
ਆਪਾਂ ਸ਼ੁਰੂ ਕਰਨ ਲੱਗੇ ਆ ਘਰ।
ਪਹਿਲਾਂ ਜਾਦੂ ਲਗਾਏ।
ਚਲੋ ਵੀ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਵਲੌਗ 'ਚ।
ਕਈ ਲਾ ਲਓ ਸਾਲਾ।